ਬੰਗਲਾਦੇਸ਼ ਹੋ ਰਿਹਾ, ਬਹੁਤ ਮਾੜਾ ਹੋ ਰਿਹਾ। ਇੱਕ ਕਮਿਊਨਿਟੀ ਨੂੰ ਲੈ ਕੇ ਇਹ ਉੱਤੇ ਜ਼ੁਲਮ ਕਰਨਾ ਬੜੀ
ਅੱਜ ਦਾ ਜਿਹੜਾ ਸਾਡਾ ਚਰਚਾ ਦਾ ਵਿਸ਼ਾ ਵਾ, ਜਿੱਦਾਂ ਕਿ ਅਸੀਂ ਜਾਣਦੇ ਹਾਂ ਕਿ ਬੰਗਲਾਦੇਸ਼ ਦੇ ਵਿੱਚ ਤੇ ਦੂਸਰੀ ਜਲੰਧਰ ਵੈਸਟ, ਖਾਸ ਤੌਰ ਤੇ ਜਿਹੜਾ ਜਲੰਧਰ ਵੈਸਟ ਦੇ ਜਿਹੜੇ ਹਾਲਾਤ ਆ ਕਿ ਆਏ ਦਿਨ ਲੁੱਟ ਖੋਹ, ਚੋਰੀਆਂ।
ਸੋਚ ਤੇ ਅੱਜ ਬਾਬਾ ਸਾਹਿਬ ਭੀਮ ਰਾਵ ਅੰਬੇਦਕਰ ਦੇ ਚੌਂਕ ਦੇ ਵਿੱਚ ਸੋਚ ਤੇ ਅੱਜ ਬਾਬਾ ਸਾਹਿਬ ਭੀਮ ਰਾਵ ਅੰਬੇਦਕਰ ਦੇ ਚੌਂਕ ਦੇ ਵਿੱਚ
ਹਾਲਾਤ ਖਰਾਬ ਨਹੀਂ ਹੈ। ਅੱਜ ਸੈਦਾ ਗੇਟ ਦੇ ਵਿੱਚ ਇੱਕ ਹੋਰ ਸੁਨਿਆਰੇ ਨੂੰ ਰਿਵਾਲਵਰ ਦੇ ਨਾਲ ਕਹਿੰਦੇ ਆ ਕਿ
ਕ੍ਰਾਈਮ ਨੂੰ ਠੱਲ ਨਹੀਂ ਪਾਈ ਗਈ ਤੇ ਬਹੁਤ ਹੀ ਮਾੜੇ ਹਾਲਾਤ ਇਸ ਅੱਗੇ ਤੋਂ ਪੰਜਾਬ ਦੇ ਹੋ ਜਾਣਗੇ। ਤੁਸੀਂ ਲੇਕਿਨ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਮੀਡੀਆ ਦੇ ਮਾਧਿਅਮ ਰਾਹੀਂ, ਇਹ ਸਮਾਜ ਨੂੰ ਵੀ ਅੱਗੇ ਆਉਣਾ ਪੈਣਾ, ਕਿਉਂਕਿ ਅੱਜ ਜਿਹੜਾ ਸਮਾਜ ਹੈ, ਅੱਜ ਅਸੀਂ ਖੁਦ ਜਿਹੜੇ ਧਾਰਮਿਕ ਸੰਸਥਾਵਾਂ ਨੇ, ਜਿਹੜੀ ਜਥੇਬੰਦੀਆਂ ਨੇ, ਉਹ ਅੱਗੇ ਆ ਕੇ ਤੁਹਾਡੀ ਲੜਾਈ ਲੜ ਰਹੀਆਂ, ਲੇਕਿਨ ਜਿੰਨੇ ਚਿਰ ਸਮਾਜ ਨਹੀਂ ਜਾਗੇਗਾ, ਓਨਾ ਚਿਰ ਕੁਝ ਨਹੀਂ ਹੋ ਸਕਦਾ। ਤੁਸੀਂ ਦੇਖਿਆ ਹੋਣਾ ਜਗ੍ਹਾ ਜਗ੍ਹਾ ਲੁੱਟਾਂ ਖੋਹਾਂ ਹੋ ਰਹੀਆਂ। ਅੱਜ ਕਿਸੇ ਦਾ ਗਹਿਣਾ ਲੁੱਟਿਆ ਜਾ ਰਿਹਾ ਹੈ, ਲੇਕਿਨ ਇੱਕ ਸੋਚਣ ਵਾਲੀ ਗੱਲ ਹੈ, ਗਹਿਣਾ ਲੁੱਟਿਆ ਗਿਆ, ਉਹ ਵਾਪਸ ਹੋ ਜਾਏਗਾ, ਲੇਕਿਨ ਤੁਹਾਡੇ ਪਰਿਵਾਰ ਦਾ ਜੋ ਸਦੱਸਿਆ ਹੈ, ਤੁਹਾਡਾ ਪਰਿਵਾਰ ਦਾ ਕੋਈ ਮੈਂਬਰ, ਅਗਰ ਉਹਦੇ ਨਾਲ ਅੱਜ ਕੁਝ ਹੋ ਜਾਂਦਾ ਨਸ਼ਿਆਂ 'ਚ, ਅਗਰ ਉਹਨੇ ਕਿਸੇ ਜਾਨ ਚਲੇ ਜਾਂਦੀ ਹੈ, ਉਹ ਲੁੱਟਿਆ ਕਦੀ ਵਾਪਸ ਨਹੀਂ ਆਣਾ। ਦੁਨੀਆ ਦੀ ਕੋਈ ਤਾਕਤ ਉਹਨੂੰ ਵਾਪਸ ਨਹੀਂ ਕਰ ਸਕਦੀ। ਇਸ ਕਰਕੇ ਸਮਾਜ ਨੂੰ ਇਸ ਟਾਈਮ ਜਾਗਣ ਦੀ ਬਹੁਤ ਜ਼ਰੂਰਤ ਹੈ। ਔਰ ਜੋ ਵੀ ਅੱਜ ਪੰਜਾਬ ਦੇ ਵਿੱਚ ਜਿਹੜੀ ਵੀ ਪਾਰਟੀ, ਅਸੀਂ ਕਿਸੇ ਪਾਰਟੀ ਦਾ ਵਿਰੋਧ ਨਹੀਂ ਕਰਦੇ, ਅਸੀਂ ਕਹਿੰਦੇ ਆ ਉਸ ਪਾਰਟੀ ਨੂੰ ਆਪਣੇ ਤਰੀਕੇ ਨਾਲ ਕੁਝ ਸੰਸਥਾਵਾਂ ਨੂੰ ਨਾਲ ਜੋੜੋ, ਹੈ ਨਾ, ਤੇ ਕਿਸੇ ਤਰੀਕੇ ਨਾਲ ਇਸ ਨਸ਼ੇ ਨੂੰ ਖਤਮ ਕਰਨ ਦੀ ਇਸ ਟਾਈਮ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਅਗਰ ਇਹ ਨਸ਼ਾ ਖਤਮ ਨਾ ਕੀਤਾ ਗਿਆ, ਆਉਣ ਵਾਲੇ ਸਮੇਂ 'ਚ ਪੰਜਾਬ ਦੇ ਵਿੱਚ ਕੋਈ ਨਹੀਂ ਰਹਿ ਸਕਦਾ, ਹਰ ਕਿਸੇ ਦਾ ਰਹਿਣਾ ਬਹੁਤ ਮੁਸ਼ਕਲ ਹੋ ਜਾਣਾ ਹੈ। ਇਸ ਕਰਕੇ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗਾ, ਮੈਂ ਸਾਡੇ ਇੱਥੇ ਇਲਾਕੇ ਜਲੰਧਰ ਵੈਸਟ ਦੇ ਵੀ ਜਿਹੜੇ ਜਿਹੜੇ ਲੀਡਰ ਨੇ ਮਹਿੰਦਰ ਭਗਤ ਜੀ, ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ, ਦੇਖੋ ਗਾਂਹ ਵੀ ਇਲੈਕਸ਼ਨ ਆਣੇ ਨੇ, ਅੱਜ ਅਗਰ ਤੁਸੀਂ ਕੋਈ ਕੜਾ ਕਦਮ ਨਹੀਂ ਚੁੱਕਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨੀਆਂ ਹੋਣੀਆਂ। ਅਗਰ ਤੁਸੀਂ ਚਾਹੋ, ਸਾਡੀਆਂ ਸੰਸਥਾਵਾਂ ਜਿੰਨਾ ਕੁ ਤੁਹਾਡਾ ਸਾਥ ਦੇ ਸਕਦੇ ਹਾਂ, ਅਸੀਂ ਜ਼ਰੂਰ ਦੇਵਾਂਗੇ। ਸਾਡਾ ਕੋਈ ਰਾਜਨੀਤਿਕ ਮਤਲਬ ਨਹੀਂ, ਅਸੀਂ ਕੋਈ ਵਿਪਕਸ਼ ਨਹੀਂ ਹੈਗੇ, ਲੇਕਿਨ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਸਾਡੇ ਨਾਲ, ਅਗਰ ਸਾਡੀ ਜ਼ਰੂਰਤ ਹੈ, ਅਸੀਂ ਤੁਹਾਡੇ ਨਾਲ ਰਲ ਕੇ ਅਸੀਂ ਕੰਮ ਕਰਾਂਗੇ। ਅਗਰ ਨਸ਼ੇ ਦੇ ਵਿਰੋਧ 'ਚ ਔਰ ਜਿਹੜਾ ਜੋ ਕ੍ਰਾਈਮ ਹੋ ਰਿਹਾ ਹੈ, ਉਹਦੇ ਵਿਰੋਧ 'ਚ ਅਸੀਂ ਸਭ ਤੁਹਾਡਾ ਸਾਥ ਦੇਵਾਂਗੇ। ਮੈਂ ਸਤਿਗੁਰੂ ਕਬੀਰ ਟਾਈਗਰ ਫੋਰਸ ਵੱਲੋਂ ਇੱਕ ਵਾਰ ਜੋ ਮੀਡੀਆ ਔਰ ਸਾਰੇ ਆਪਣੇ ਸਾਥੀਆਂ ਦਾ ਧੰਨਵਾਦ ਕਰਨਾ, ਜੋ ਵੀ ਅੱਜ ਇੱਥੇ ਇਕੱਠੇ ਹੋਏ ਨੇ। ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ। ਮੇਰਾ ਨਾਮ ਰਜੀਵ ਭਗਤ ਹੈ ਜੀ।
ਪ੍ਰਦਰਸ਼ਨ ਆ ਸਾਡਾ।
ਉਹਦੇ ਦੋ ਮੁੱਖ ਕਾਰਨ ਆ। ਪਹਿਲਾ ਕਾਰਨ, ਬੰਗਲਾਦੇਸ਼ ਦੇ ਵਿੱਚ ਘੱਟ ਗਿਣਤੀਆਂ ਦੇ ਉੱਪਰ, ਚਾਹੇ ਉਹ ਸਾਡਾ ਹਿੰਦੂ ਭਾਈਚਾਰਾ ਵਾ, ਚਾਹੇ ਜੈਨੀ ਆ, ਚਾਹੇ ਬੋਧੀ ਆ, ਚਾਹੇ ਕੋਈ ਵੀ ਧਰਮ ਆ, ਕੁਛ ਸਮੇਂ ਤੋਂ ਉਹਨਾਂ ਦੇ ਉੱਤੇ ਜੋ ਤਸ਼ੱਦਦ, ਜੋ ਜ਼ੁਲਮ ਹੋ ਰਿਹਾ ਵਾ, ਉਹਦੇ ਉੱਤੇ ਸੈਂਟਰ ਸਰਕਾਰ ਕਿਉਂ ਚੁੱਪ ਕਰਕੇ ਬੈਠੀ ਆ? ਕਿਉਂ ਨਹੀਂ ਉਹ ਬੰਗਲਾਦੇਸ਼ ਨੂੰ ਕੋਈ ਠੋਸ ਕਦਮ ਚੱਕ ਰਹੀ? ਜਿੱਥੇ ਸਾਡੇ ਭੈਣ ਭਰਾ ਉਹ ਤਸ਼ੱਦਦ ਸਹਿ ਰਹੇ ਆ, ਉਹਨਾਂ ਨੂੰ ਕਿਉਂ ਨਹੀਂ ਉੱਥੋਂ ਬਚਾਉਣ ਦੇ ਜਿਹੜੇ ਸਟੈਪ ਆ ਉਹ ਚੱਕ ਰਹੀ ਆ? ਦੂਸਰੀ ਜਿਹੜੀ ਗੱਲ ਆ, ਉਹ ਇਸ ਟਾਈਮ ਜਿਹੜੇ ਹਾਲਾਤ ਜਲੰਧਰ ਦੇ ਤੇ ਖਾਸ ਤੌਰ ਤੇ ਜਲੰਧਰ ਦੇ ਵਿੱਚ ਵੈਸਟ ਦੇ ਵਿੱਚ ਜਿਹੜੇ ਹਾਲਾਤ ਬਣੇ ਹੋਏ ਆ, ਜਿੱਥੇ ਆਏ ਦਿਨ ਚੋਰੀਆਂ ਚਕਾਰੀਆਂ, ਲੁੱਟ ਖੋਹ, ਗੁੰਡਾਗਰਦੀ, ਕਤਲੇਆਮ, ਇਹ ਤਾਂ ਇੱਕ ਆਮ ਜਿਹੀ ਗੱਲ ਹੋ ਗਈ ਹੈ। ਮੈਂ ਕਿਸੇ ਦਾ ਵਿਰੋਧ ਤੇ ਨਹੀਂ ਇਸ ਪ੍ਰੋਟੈਸਟ ਕਰਨ ਆਏ ਅਸੀਂ। ਅਸੀਂ ਇਹ ਗੱਲ ਤੁਹਾਡੇ ਮੀਡੀਆ ਦੇ ਥਰੂ ਉਹਨਾਂ ਨੂੰ ਦੱਸਣਾ ਚਾਹੁੰਦੇ ਕਿ ਜੇ ਪੁਲਿਸ ਦੇ ਕੋਲ ਨਫਰੀ ਘੱਟ ਆ, ਜੇ ਪੰਜਾਬ ਸਰਕਾਰ ਕਿਤੇ ਨਾ ਕਿਤੇ ਇਸ ਚੀਜ਼ ਦੇ ਵਿੱਚ ਫੇਲੀਅਰ ਆਪਣਾ ਸਾਬਤ ਕਰਨਾ ਚਾਹੁੰਦੀ ਆ ਕਿ ਅਸੀਂ ਜਿੰਨੇ ਵੀ ਸੰਗਠਨ ਹੈਗੇ ਆ, ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ, ਜੇ ਸਾਡੇ ਵਲੰਟੀਅਰ ਦੀ ਲੋੜ ਹੈਗੀ ਆ, ਪੁਲਿਸ ਨੂੰ ਲੋੜ ਆ, ਸਰਕਾਰ ਨੂੰ ਲੋੜ ਆ, ਅਸੀਂ ਉਹਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ। ਪਰ ਜਿੱਦਾਂ ਦਾ ਮਾਹੌਲ ਇੱਥੇ ਬਣ ਚੁੱਕਿਆ ਵਾ, ਇੱਕ ਬੰਦਾ ਸਵੇਰੇ ਘਰੋਂ ਆਪਣੇ ਕੰਮ ਤੇ ਜਾਂਦਾ ਆਪਣੀ ਰੋਜੀ ਰੋਟੀ ਕਮਾਉਣ ਦੇ ਲਈ, ਸ਼ਾਮ ਨੂੰ ਉਹਨੂੰ ਪਤਾ ਨਹੀਂ ਕਿ ਉਹਨੇ ਆਪਣੇ ਘਰ ਆਪਣੇ ਬੱਚਿਆਂ 'ਚ ਆਉਣਾ ਕਿ ਨਹੀਂ ਆਉਣਾ। ਜਾਂ ਫਿਰ ਅੱਗੇ ਜਿਹੜੇ ਲੜਾਈ ਝਗੜੇ ਹੁੰਦੇ ਸੀ ਉਹ ਬਾਹਰ ਹੁੰਦੇ ਸੀਗੇ, ਹੁਣ ਤਾਂ ਇੱਦਾਂ ਦਾ ਮਾਹੌਲ ਬਣ ਗਿਆ ਕਿ ਲੋਕ ਘਰਾਂ ਦੇ ਵਿੱਚ ਆ ਕੇ, ਫੈਮਿਲੀ ਦੇ ਵਿੱਚ ਆ ਕੇ ਛੋਟੇ ਛੋਟੇ 6-6 ਸਾਲ ਦੇ ਬੱਚਿਆਂ ਦੇ ਉੱਤੇ ਹਮਲੇ ਹੋ ਰਹੇ ਆ। ਸੋ ਇਹ ਚੀਜ਼ ਦੀ ਅਸੀਂ ਨਿਖੇਧੀ ਕਰਦੇ ਆ। ਇਹਨਾਂ ਦੋਨਾਂ ਚੀਜ਼ਾਂ ਦੇ ਉੱਤੇ ਸਾਡਾ ਅੱਜ ਦਾ ਜਿਹੜਾ ਇਹ ਪ੍ਰੋਟੈਸਟ ਆ, ਇਹਦੇ ਲਈ ਅਸੀਂ ਅੱਜ ਸਾਰੇ ਇੱਥੇ ਅਸੀਂ ਇਕੱਠੇ ਹੋਏ ਆ। ਤੁਸੀਂ ਮੀਡੀਆ ਤੋਂ ਤੁਹਾਡਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਜੇ ਤੁਸੀਂ ਸਾਡਾ ਜੇ ਇਹ ਮੈਸੇਜ ਆ ਘਰ ਘਰ ਪਹੁੰਚਾਓ ਤੇ ਲੋਕ ਇਸ ਚੀਜ਼ ਦੇ ਪ੍ਰਤੀ ਜਾਗਰੂਕ ਹੋਣ।
ਭਾਈ ਜੀ, ਲੋਕ ਅਵੇਅਰ ਆਪ ਹੀ ਹੋ ਰਹੇ ਨੇ, ਆਪ ਹੀ ਆਪਣੀ ਸੁਰੱਖਿਆ ਕਰ ਰਹੇ ਨੇ, ਉਹਨੂੰ ਕਿਵੇਂ ਦੇਖਦੇ ਹੋ? ਕਿਉਂਕਿ ਪਿਛਲੇ ਸਮੇਂ 'ਚ ਜੁਐਲਰ ਦੇ ਚੋਰੀ ਹੋਈ, ਉਸ ਤੋਂ ਬਾਅਦ ਫੇਰ ਇੱਕ ਜੁਐਲਰ ਨੂੰ, ਜੁਐਲਰ ਵੀ ਲਗਾਤਾਰ ਚੋਰੀ ਦਾ ਨਿਸ਼ਾਨਾ ਬਣਦੇ ਨੇ।
ਜਦੋਂ ਸਰਕਾਰਾਂ ਨਿਕੰਮੀਆਂ ਹੋ ਜਾਣ, ਜਦੋਂ ਸਿਸਟਮ ਖਰਾਬ ਹੋ ਜਾਵੇ, ਫਿਰ ਲੋਕ ਆਪ ਹਥਿਆਰ ਚੱਕਦੇ। ਫਿਰ ਲੋਕਾਂ ਨੇ ਤੇ ਆਪਣੇ ਜਾਨ ਮਾਲ ਦੀ, ਆਪਣੇ ਬੱਚਿਆਂ ਦੀ ਜਿਹੜੀ ਸੁਰੱਖਿਆ ਉਹ ਕਿਸੇ ਨਾ ਕਿਸੇ ਢੰਗ ਨਾਲ ਤਾਂ ਕਰਨੀ ਕਿ ਨਹੀਂ, ਫਿਰ ਉਹ ਆਪਣੀ ਸੁਰੱਖਿਆ ਆਪ ਕਰਦੇ।
ਰਹਿ ਗਿਆ, ਤੁਸੀਂ ਕਹਿਣਾ ਚਾਹੁੰਦੇ ਹੋ ਕਿਸੇ ਵਿੱਚ ਕਿਸਮ?
ਖੌਫ ਨਹੀਂ ਰਹਿ ਗਿਆ, ਡਰ ਦੇ ਮਾਹੌਲ ਦੇ ਵਿੱਚ ਇੱਕ ਆਮ ਨਾਗਰਿਕ ਜਿਹੜਾ ਵਾ ਉਹ ਜੀ ਰਿਹਾ ਵਾ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ, ਇਹ ਇੱਕ ਸੱਚਾਈ ਆ ਜਿਹੜੀ ਇਹ ਕੌੜੀ ਆ।
ਠੀਕ ਹੈ ਭਾਈ।